ਜੇ ਉਹ ਜਵਾਕ ਨਾਲ ਜਿਹਨੇ ਧੱਕਾ ਕੀਤਾ ਨਾ, ਭਾਵੇਂ ਉਹ ਸੈਕਟਰੀ ਆ, ਭਾਵੇਂ ਸਰਪੰਚ, ਐਮਐਲਏ, ਪੀਏ, ਉਹਦੀਆਂ ਤੂੰ ਕੁਲਾਂ ਦਾ ਨਾਸ ਕਰਦੀ, ਲੋਕਾਂ ਨੂੰ ਪਤਾ ਲੱਗੇ ਵੀ ਉਹ ਜਵਾਕ ਨਾਲ ਧੱਕਾ ਹੋਇਆ ਤੇ ਪ੍ਰਮਾਤਮਾ ਨੇ ਸਜ਼ਾ ਦਿੱਤੀ ਹੈ। ਰੋਸ਼ਨ ਸੈਕਟਰੀ ਨੇ ਨੀਂਹ ਰੱਖੀ ਹੈ ਜਸ਼ਨ ਦੇ ਮਰਨ ਦੀ, ਜਿਹਨੂੰ ਆਪਾਂ ਅੱਖੋਂ ਪਰੋਖੇ ਹੀ ਕਰ ਬੈਠੇ ਆ। ਜੇ ਸੈਕਟਰੀ ਉਹਨੂੰ ਸਤਿਕਾਰ ਦੇਈ ਜਾਂਦਾ, ਐਮਐਲਏ ਤੇ ਗੱਲ ਹੀ ਨਹੀਂ ਜਾਣੀ ਸੀ ਤੇ ਮਤਾ ਤਾਂ ਲਾਉਣੀ ਸੀ, ਇਹ ਮੁੰਡਾ ਮਰ ਜਾਂਦਾ। ਸਰਕਾਰ ਚਾਹਵੇ ਚਾਰ ਲਾਈਨਾਂ ਲਿਖਣੀਆਂ, ਇੱਥੇ ਲਿਖੀਆਂ ਜਾਣੀਆਂ। ਜੇ ਉਹ ਜਿਹੜੇ ਦੋਸ਼ੀ ਹੈ ਬੇਗੁਨਾਹ ਹੋਏ ਤਾਂ ਕੋਰਟ ਉਹਨੂੰ ਮਾਫ ਕਰ ਦੂਗੀ। ਕਿਉਂ ਇੰਨੇ ਲੋਕਾਂ ਨੂੰ ਫਾਹੇ ਚੜਾਇਆ? ਚਾਰ ਲਾਈਨਾਂ ਲਿਖ ਕੇ ਪਰੇ ਕਰਨ।
ਜਸ਼ਨ ਬਾਵਾ ਨੂੰ ਇਨਸਾਫ ਦਿਵਾਉਣ ਦੇ ਲਈ ਇਨਸਾਫ ਪਸੰਦ ਲੋਕ ਅੱਜ ਲੱਖੋਕੀ ਬਹਿਰਾਮ ਪੁਲਿਸ ਸਟੇਸ਼ਨ ਦੇ ਬਾਹਰ ਧਰਨਾ ਲਗਾ ਕੇ ਬੈਠੇ ਨੇ। ਉਸੇ ਬਾਬਤ ਗੱਲਬਾਤ ਕਰਦੇ ਹਾਂ। ਸਾਡੇ ਨਾਲ ਨੇ ਪਿੰਡ ਸੱਕਾਂਵਾਲੀ ਦੇ ਸਾਬਕਾ ਸਰਪੰਚ, ਜਿਨ੍ਹਾਂ ਨੂੰ ਰੋਇਲ ਮਾਡਲ ਮੰਨਦਾ ਸੀ ਜਸ਼ਨ ਸਰਪੰਚ। ਬਾਈ ਜੀ, ਕਿਵੇਂ ਦੇਖਦੇ ਹੋ ਤੁਹਾਡੇ ਪਿੰਡ ਨੂੰ ਰੋਇਲ ਮਾਡਲ ਮੰਨ ਕੇ ਚੱਲਣ ਵਾਲਾ ਜਸ਼ਨ ਸਰਪੰਚ ਅੱਜ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰਦਾ ਹੈ?
ਪਹਿਲਾਂ ਤਾਂ ਬਾਈ ਜੀ ਬਹੁਤ ਹੀ ਬੇਹੱਦ ਅਫਸੋਸ ਹੈ ਵੀ ਐਡੇ ਸੋਹਣੇ ਬੱਚੇ ਪਿੰਡਾਂ ਦੇ ਵਿੱਚ ਭਲਵਾਨੀ ਕਰਨੀ, ਜਿੰਮ ਜਾਣਾ, ਇੱਕ ਕਿਸੇ ਵਿਰਲੇ ਦੇ ਹਿੱਸੇ ਆਉਂਦਾ। 22 ਸਾਲ ਦੀ ਉਮਰ 'ਚ ਉਹਨੂੰ ਪਿੰਡ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਵੀ ਉਹਦੀ ਵੀਡੀਓ ਦੇਖੀ ਹੈ ਵੀ ਮੈਂ ਪਿੰਡ ਨੂੰ ਸੱਕਾਂਵਾਲੀ ਵਰਗਾ ਬਣਾਉਣਾ ਚਾਹੁੰਦਾ ਸੀ, ਪਰ ਉਸ ਬੱਚੇ ਦੇ ਨਾਲ ਜੋ ਨਿਆਂ ਹੋਇਆ, ਇੱਕ ਸਜ਼ਾ ਤਾਂ ਲੋਕ ਦੇਣਗੇ, ਇੱਕ ਕੋਰਟਾਂ ਦਿੰਦੀਆਂ, ਇੱਕ ਉਹਨੂੰ ਸਜ਼ਾ ਉਹਨਾਂ ਬੰਦਿਆਂ ਨੂੰ ਮਿਲਣੀ ਹੈ ਉਹ ਨੀਲੀ ਛਤਰੀ ਵਾਲੇ ਤੋਂ। ਵੇਖੋ, ਉਸ ਬੰਦੇ ਦੀ ਇਹਨਾਂ ਨੇ ਕੁਲਾਂ ਦਾ ਨਾਸ ਕਰਤਾ। ਸਰਪੰਚੀ ਦਾ 10 ਮਹੀਨੇ ਟੱਪ ਗਏ ਤੇ ਰਹਿ ਗਈ 4 ਸਾਲ। ਐ ਸਰਕਾਰ 'ਚ ਸਾਰ ਰਹਿ ਗਈ, ਪਰ ਉਸ ਦਾ ਉਹਨੇ ਹੋ ਸਕਦਾ ਜਿਹੜੀ ਉਹ ਗੇਮ ਕਰਦਾ ਸੀ, ਉਸ ਗੇਮ ਵਾਸਤੇ ਪੰਜਾਬ ਖੇਡਦਾ, ਨੈਸ਼ਨਲ ਖੇਡਦਾ, ਦੇਸ਼ ਦਾ ਨਾਮ ਰੋਸ਼ਨ ਕਰਦਾ। ਬਾਕੀ ਪਹਿਲੀ ਵਾਰੀ ਹੋਇਆ ਵੀ ਆਪਦੀ ਪਾਰਟੀ ਦੀ ਸਰਕਾਰ ਹੋਵੇ, ਆਪਦਾ ਐਮਐਲਏ ਹੋਵੇ, ਆਪਦਾ ਸਰਪੰਚ ਹੋਵੇ ਤੇ ਯਾਰ ਉਹ ਸਰਪੰਚ ਨੂੰ ਖੁਦਕੁਸ਼ੀ ਕਰਨੀ ਪੈ ਜੇ, ਇਹ ਤਾਂ ਹੁਣ ਉਹ ਦੱਸ ਸਕਦਾ ਵੀ ਉਹਨੂੰ ਕਿੰਨਾ ਮੰਨ ਲਓ ਮਜਬੂਰ ਕਰਤਾ ਮਰਨ ਵਾਸਤੇ। ਇਸ ਨਾਲੋਂ ਤਾਂ ਉਹ ਅਸਤੀਫਾ ਲੈ ਲੈਂਦੇ ਘਰੇ ਸੱਦ ਕੇ ਵੀ ਅਸਤੀਫਾ ਰੱਖ ਤੇ ਤੂੰ ਤੁਰਦਾ ਬਣ, ਉਹ ਜਰ ਲੈਂਦਾ। ਮਾਂ ਨੂੰ ਤੇ ਪਿਓ ਨੂੰ ਇਹੋ ਜਿਹਾ ਜਵਾਕ ਹੀਰਾ, ਯਾਰਾਂ ਦੋਸਤਾਂ ਨੂੰ ਹੀਰਾ ਜਵਾਕ ਤਾਂ ਮਿਲਿਆ ਰਹਿੰਦਾ। ਜਦੋਂ ਵੀ ਆਪਾਂ ਮਕਾਨ ਬਣਾਉਣੇ, ਬਿਲਡਿੰਗ ਬਣਾਉਣੇ, ਨੀਂਹ ਰੱਖੀ ਜਾਂਦੀ ਹੈ, ਪਿੱਲੀਆਂ ਇੱਟਾਂ ਛਾਂਟ ਦਿੰਨੇ ਆਪਾਂ। ਜੇ ਉਸ ਦੀ ਇਸ ਖੁਦਕੁਸ਼ੀ 'ਚ ਨੀਂਹ ਰੱਖੀ ਗਈ ਹੈ ਨਾ, ਜਿੱਥੇ ਸਾਰੇ ਧਰਨੇ 'ਚ ਮੰਨ ਲਓ ਐਮਐਲਏ ਨੂੰ, ਐਮਐਲਏ ਦੇ ਪੀਏ ਨੂੰ ਇਨਸਾਫ ਵਾਸਤੇ ਪਰਚਾ ਦੀ ਮੰਗ ਕਰ ਰਹੀ ਕਮੇਟੀ, ਉਹਦੇ ਵਿੱਚ ਰੋਸ਼ਨ ਸਿੰਘ ਸੈਕਟਰੀ ਜਿਹੜਾ ਸਭ ਤੋਂ ਵੱਡਾ ਉਹ ਪਿਆਦਾ ਹੈ। ਐਮਐਲਏ ਭਾਵੇਂ ਕੁਝ ਕਹੀ ਜਾਂਦਾ, ਜੇ ਸੈਕਟਰੀ ਉਹਦਾ ਮਾਣ ਸਨਮਾਨ ਬਾਹਰ ਰੱਖਦਾ, ਉਹ ਮੁੰਡਾ ਮਰਦਾ ਨਹੀਂ ਸੀ। ਖਾਤੇ ਉਹਦੇ ਨਹੀਂ ਖੋਲ੍ਹੇ ਗਏ, 6 ਮਹੀਨੇ ਟੱਪ ਗਏ। ਜਿੰਨਾ ਚਿਰ ਮਤਾ ਨਹੀਂ ਪੈਂਦਾ, ਸੈਕਟਰੀ ਸਾਈਨ ਨਹੀਂ ਕਰਦਾ, 25,000 ਦੇ ਚੈੱਕ ਦੇ ਉੱਤੇ ਬੀਡੀਓ ਸਾਈਨ ਨਹੀਂ ਕਰਦਾ, ਕੀ ਜਸ਼ਨ ਉੱਥੇ ਦੰਦੀਆਂ ਵੱਢ ਲੈਂਦਾ ਚੈੱਕ ਬੁੱਕ ਤੇ? ਮਤਾ ਪੈਣ ਲੱਗਿਆ, ਜਦੋਂ ਆਪਾਂ ਕਾਰਵਾਈ ਪ੍ਰੋਸੀਡਿੰਗ ਲਿਖਦੇ ਆ ਨਾ, ਕੋਈ ਵੀ ਪੰਚ ਚਾਹਵੇ ਬਿਨਾਂ ਗਾਲਾਂ ਤੋਂ ਕੁਝ ਐਡ ਕਰਾ ਸਕਦਾ। ਉੱਥੇ ਥੱਲੇ ਸਹਿਮਤੀ ਹੋਣੀ ਜਾਂ ਨਾ ਸਹਿਮਤੀ ਹੋਣੀ, ਉਹ ਵੱਖਰੀ ਗੱਲ ਹੈ। ਸਰਪੰਚ ਮਤੇ ਦੇ ਵਿੱਚ ਕੁਝ ਵੀ ਲਿਖਾ ਸਕਦਾ, ਗ੍ਰਾਮ ਸਭਾ 'ਚ ਮਤਾ ਪੈਂਦਾ, ਪਿੰਡ ਦਾ ਵਾਸੀ ਕੁਝ ਵੀ ਲਿਖਾ ਸਕਦਾ। ਇਹਨੇ ਕਿਹਾ ਵਿੱਚ ਲਿਖਦੇ ਯਾਰ ਵੀ ਮੈਂ ਸਹਿਮਤ ਹਾਂ, ਤੇ ਉਹ ਲਾਈਵ ਵੀਡੀਓ ਚੱਲੀ ਜਾਂਦੀ ਹੈ, ਸਰਪੰਚ ਖੜਾ ਹੈ, ਉਹ ਬੈਠਾ ਹੈ, ਸਰਪੰਚ ਦਾ ਕਰਮਚਾਰੀ ਹੈ ਸੈਕਟਰੀ। ਉਹ ਰੌਲਾ ਤੇ 5 ਸਾਲਾਂ ਬਾਅਦ ਪਤਾ ਲੱਗਦਾ ਸਰਪੰਚ ਦੀ ਅਹਿਮੀਅਤ ਕੀ, ਉਦੋਂ ਨੂੰ ਟਰਮ ਟੱਪ ਜਾਂਦੀ ਹੈ, ਰਿਜ਼ਰਵ ਹੈ, ਜਰਨਲ ਆ ਜਾਂਦਾ, ਜਰਨਲ ਰਿਜ਼ਰਵ ਆ ਜਾਂਦਾ, SC OBC ਆ ਜਾਂਦਾ, ਉਦੋਂ ਨੂੰ ਸੈਕਟਰੀ ਨੂੰ ਨਵਾਂ ਘਰ ਮਿਲ ਜਾਂਦਾ। ਅੱਧੀ ਪਿੰਡ 'ਚ ਪਾਰਟੀ ਬਾਜੀ ਹੁੰਦੀ ਹੈ, ਜਿਹੜਾ ਦੂਜੀ ਧਿਰ ਹੁੰਦੀ ਹੈ, ਜੇ ਉਹ ਸਰਕਾਰ ਪੱਖੀ ਹੈ ਤਾਂ ਉਹ ਸੈਕਟਰੀ ਨੂੰ ਕਹਿੰਦੀ ਮੇਰੇ ਘਰੇ ਆ। ਕੰਮ ਅਸੀਂ ਉਦੋਂ ਤੋਂ ਸਰਪੰਚੀ ਸਾਂਭੀ ਵੀ ਆ ਜਦੋਂ ਦਾ ਪੰਜਾਬ 'ਚ ਗਵਰਨਰੀ ਰਾਜ ਸੀ। ਬੇਅੰਤ ਸਿੰਘ ਦੀ ਸਰਕਾਰ 'ਚ ਵੀ ਅਸੀਂ ਹੰਢਾਈ ਹੈ, ਬਰਾੜ ਸਾਹਿਬ ਦੀ, ਭੱਠਲ ਦੀ, ਚੰਨੀ ਦੀ, ਕੈਪਟਨ ਦੀ। ਉਹ ਇੰਨਾ ਜਲੀਲ ਨਹੀਂ ਕਰਦੇ ਸੀ ਜਿੰਨਾ ਹੁਣ ਸਰਪੰਚ ਜਲੀਲ ਹੋ ਰਹੇ ਆ। ਗ੍ਰਾਂਟ ਦੇਣ ਨੂੰ ਹੈ ਕੁਛ ਨਹੀਂ ਦੇਣ ਨੂੰ ਕੋਲੇ, ਨਰੇਗਾ ਨਾਲ ਕੰਮ ਚੱਲੀ ਜਾਂਦਾ, ਦੂਜਾ ਚੱਲੀ ਜਾਂਦਾ ਵਿੱਤ ਕਮਿਸ਼ਨ ਨਾਲ, ਮੋਦੀ ਸਾਹਿਬ ਦੇ ਜਿਹੜੇ ਪਰ ਹੈੱਡ ਪੈਸੇ ਆਉਂਦੇ ਆ ਉਹਨਾਂ ਨਾਲ, ਤੇ ਤੀਜਾ ਚੱਲੀ ਜਾਂਦਾ ਉਹਨਾਂ ਦਾ ਪੰਚਾਇਤ ਫੰਡ, ਪੰਚਾਇਤਾਂ ਦੀਆਂ ਜਿਹੜੀਆਂ ਬੋਲੀਆਂ ਉਹਦੇ 'ਚੋਂ ਵੀ ਅਕਾਲੀ ਸਰਕਾਰ ਵੇਲੇ 10% ਜਾਂਦਾ ਸੀ ਹਿੱਸਾ, ਫਿਰ 20 ਹੋ ਗਿਆ, ਹੁਣ 33%। ਜੇ ਕੋਈ ਲੱਖ ਰੁਪਈਆ ਤੁਹਾਡੀ ਬੋਲੀ ਹੈ, 33,000 ਦਾ ਲੈ ਗਏ ਵੀਡੀਓ ਦਫ਼ਤਰ ਤੇ ਰਹਿ ਗਿਆ 70। ਉਹ ਸੂਝ-ਬੂਝ ਜੀ ਨਾਲ ਕੋਈ ਸਰਪੰਚ ਕੰਮ ਚਲਾਈ ਜਾਂਦੇ। ਹੁਣ ਇੱਕ ਸਰਪੰਚਾਂ ਨੂੰ ਵੀ ਅਪੀਲ ਕਰਦਾ ਯਾਰ, ਥੋੜੀ ਜਿਹੀ ਅਣਖ ਰੱਖੋ। ਇਹ ਸਰਕਾਰ ਦਾ ਰਹਿ ਗਿਆ 1.5 ਸਾਲ, ਤੁਹਾਡਾ ਕੰਮ ਕਰਨਾ ਰਹਿ ਗਿਆ ਸਾਲ, ਇੰਨੇ 'ਚ ਦੀਨ ਭ੍ਰਿਸ਼ਟ ਨਾ ਕਰੋ। ਆ ਸਰਪੰਚ ਦੇ ਕਿੱਡਾ ਵੱਡੀ ਗੱਲ ਹੈ ਇਹ, ਇੰਨੇ ਜਸ਼ਨ ਪਤਾ ਨਹੀਂ ਕਿੰਨੇ ਜਿਹੜੇ ਹੋਰ ਮਰਨ ਨੂੰ ਤਿਆਰ ਹੈ, ਇਹ ਉਹਨਾਂ ਨੂੰ ਬਚਾ ਲਓ। ਕੰਮ ਹੋਣ ਨਾ ਹੋਣ, ਗਲੀਆਂ ਬਣ ਜਾਣ, ਖੜਵੰਜੇ ਲੱਗ ਜਾਣ, ਉਹ ਇੱਥੇ ਰਹਿ ਜਾਣੇ ਆ। ਨਾ ਕੋਈ ਆ ਕੇ ਹਾਰ ਹੀ ਪਾ ਦੂਗਾ, ਤੁਸੀਂ ਭਾਵੇਂ ਸਿਉਣੇ ਦੀਆਂ ਕੱਢ ਦਿਓ, ਉਹਦੇ 'ਚ ਵੀ ਲੋਕ ਕਹਿੰਦੇ ਤਾਂ ਖਾ ਗਿਆ। ਪਰ ਇਸ ਕਰਕੇ ਜਿਹੜੇ ਮਰਨ ਨੂੰ ਤੁਰੇ ਫਿਰਦੇ ਨਾ ਵਿਚਾਰੇ ਘਰ-ਬਾਰ, ਇਹਨੇ ਤਾਂ ਵੀ ਇਹਦੋਂ ਪੈਸੇ ਲੈ ਕੇ ਬਣਾਇਆ ਸੀ ਵੀ ਸਰਪੰਚ। ਪਹਿਲੀ ਵਾਰੀ ਸੁਣਿਆ ਮੈਂ ਤਾਂ ਵੀ ਐਂ ਪੈਸੇ ਲੈ ਕੇ ਵੀ ਸਰਪੰਚ ਬਣ ਜਾਂਦੇ ਆ। ਇਸ ਸਾਡੇ ਉਧਰ ਕਿਤੇ ਅਸੀਂ ਗੱਲ ਨਹੀਂ ਸੁਣੀ, ਭਾਵੇਂ ਕਿਸੇ ਦੀ ਸਰਕਾਰ ਹੋਵੇ। ਇਹ ਪਹਿਲੀ ਵਾਰੀ ਇਸ ਹਲਕੇ ਸੁਣਿਆ ਵੀ MLA ਜਾਂ ਕੋਈ ਵੀ ਕਹਿੰਦਾ ਪੈਸੇ ਲਿਆਓ। ਫਿਰ ਉਹ ਪੀਏ ਨੇ ਕਿਵੇਂ ਜਲੀਲ ਕੀਤਾ, ਉਹ ਸਾਰੀਆਂ ਇਹ ਕੋਈ ਕੋਲੋਂ ਮੈਂ ਬਣਾ ਕੇ ਨਹੀਂ ਕਹਿੰਦਾ, ਮੈਂ ਕਹੂੰਗਾ ਤਾਂ ਕਹਿਣਗੇ ਅਕਾਲੀ ਦਲ ਦਾ ਬੰਦਾ ਤਾਂ ਕਹੂਗਾ ਹੀ। ਉਹ ਸਾਰੀਆਂ ਵੀਡੀਓ ਵਾਇਰਲ ਹੈ। ਜੇ ਸੈਕਟਰੀ ਨਾਲ ਗੱਲ ਕੀਤੀ ਤਾਂ ਵਾਇਰਲ ਹੈ, ਜੇ MLA ਦੇ ਪੀਏ ਨਾਲ ਗੱਲ ਕੀਤੀ ਤਾਂ ਵਾਇਰਲ ਹੈ। ਤੇ ਤੁਸੀਂ ਦੇਖੋ ਵੀ ਉਸ ਦਿਨ ਕਿਵੇਂ ਭਰਮਾ ਕੇ ਜਿਹਦਾ ਜਵਾਨ ਪੁੱਤ ਹੀਰੇ ਵਰਗਾ ਮਰ ਜਾਏ ਯਾਰ, ਉਦੋਂ ਕਿਹੜੇ ਪੋਸਟਮਾਰਟਮ ਸੁਝਦੇ ਆ? 84 'ਚ ਇੰਨੇ ਕਤਲ ਹੋਏ ਸੀ ਵੀ ਪੋਸਟਮਾਰਟਮ ਹੋਇਆ? ਉਹ ਕਿੰਨੇ ਬੈਠੇ ਜੇਲ੍ਹਾਂ 'ਚ। ਸਰਕਾਰ ਚਾਹਵੇ ਚਾਰ ਲਾਈਨਾਂ ਲਿਖਣੀਆਂ, ਇੱਥੇ ਲਿਖੀਆਂ ਜਾਣੀਆਂ। ਜੇ ਉਹ ਜਿਹੜੇ ਦੋਸ਼ੀ ਹੈ ਬੇਗੁਨਾਹ ਹੋਏ ਤਾਂ ਕੋਰਟ ਨੂੰ ਮਾਫ ਕਰ ਦੂਗੀ। ਕਿਉਂ ਇੰਨੇ ਲੋਕਾਂ ਨੂੰ ਫਾਹੇ ਚੜਾਇਆ? ਚਾਰ ਲਾਈਨਾਂ ਲਿਖ ਕੇ ਪਰੇ ਕਰਨ, ਇਹ ਤਾਂ ਜਮਾਂ ਸਮਝੋਂ ਬਾਹਰ ਹੀ ਹੈ ਵੀ।
ਜਿਹੜਾ ਇੰਨੇ ਇੱਥੇ ਲੋਕ ਵਿਚਾਰੇ ਤੜਫੀ ਜਾਂਦੇ, ਉਹਦਾ ਬਜ਼ੁਰਗ ਬੈਠਾ ਯਾਰ ਗਰਮੀ 'ਚ ਕਿੱਥੇ ਦਾ, ਉਹਦੇ ਘਰੇ 70 ਦੇ ਲੋਕਾਂ ਨੇ ਆਉਣਾ ਸੀ, ਕਿੱਥੇ ਉਹ ਵਿਚਾਰਾ ਧਰਨੇ 'ਚ ਬੈਠਾ। ਸੋਚਿਆ ਸੀ ਉਹਨੇ 6 ਮਹੀਨੇ ਪਹਿਲਾਂ ਅਕਤੂਬਰ 'ਚ ਵੀ ਮੇਰੇ ਇੱਥੇ ਸਰਪੰਚੀ ਆਊਗੀ ਤੇ ਮੈਂ ਆਪਦਾ ਪੁੱਤ ਗਵਾ ਕੇ ਤੇ ਉਹਦੀ ਇਨਸਾਫ ਲੈਣ ਵਾਸਤੇ ਧਰਨੇ 'ਚ ਬੈਠੂੰਗਾ। ਇਹ ਪ੍ਰਮਾਤਮਾ ਹੀ ਜਾਣੇ। ਜੇ ਐਸ ਕਚਹਿਰੀਆਂ 'ਚੋਂ ਬਚ ਗਏ ਸਾਡੇ ਮੁਤਾਬਕ, ਉੱਥੋਂ ਤਾਂ ਨਹੀਂ ਬਚਦੇ।
ਜਿਵੇਂ ਕਿ ਜਸ਼ਨ ਦੇ ਸਾਹਮਣੇ ਆਇਆ ਕਿ ਜਸ਼ਨ ਦੇ ਜਾਲੀ ਸਾਈਨ ਕਰਕੇ ਉਹਦੇ ਮਤੇ ਪਾਉਣ ਦੀ ਵੀ ਕੋਸ਼ਿਸ਼ ਕੀਤੀ ਗਈ।
ਉਹੀ ਮੈਂ ਕਹਿਣਾ ਨਾ ਵੀ ਜਿੱਥੇ ਐਮਐਲਏ ਜਾਂ ਐਮਐਲਏ ਦੇ ਨੂੰ ਦੋਸ਼ੀ ਸਾਰਾ ਆਵਾਮ ਕਹਿ ਰਿਹਾ, ਮੈਂ ਉਹਦੇ 'ਚ ਐਡ ਕਰਦਾ ਵੀ ਰੋਸ਼ਨ ਸੈਕਟਰੀ ਨੇ ਨੀਂਹ ਰੱਖੀ ਹੈ ਜਸ਼ਨ ਦੇ ਮਰਨ ਦੀ, ਜਿਹਨੂੰ ਆਪਾਂ ਅੱਖੋਂ ਪਰੋਖੇ ਹੀ ਕਰ ਬੈਠੇ ਆ। ਜੇ ਸੈਕਟਰੀ ਉਹਨੂੰ ਸਤਿਕਾਰ ਦੇਈ ਜਾਂਦਾ, ਐਮਐਲਏ ਤੇ ਗੱਲ ਹੀ ਨਹੀਂ ਜਾਣੀ ਸੀ। ਐਮਐਲਏ ਕੋਲੇ ਹੁਣ ਆਪਾਂ ਦੋਵੇਂ ਗੱਲ ਕਰਦੇ ਆ। ਹੁਣ RMB ਦੇ ਮਾਲਕ ਤਾਂ ਉੱਥੇ ਬੈਠੇ ਨਾ, ਤੁਸੀਂ ਮੇਰੇ ਨਾਲ ਕਿਵੇਂ ਡੀਲ ਕਰਦੇ ਆ, ਉਹ ਤੁਹਾਨੂੰ ਕੁਝ ਕਹੀ ਜਾਣ ਵੀ ਵੀਡੀਓ ਦਾ ਆਹ ਪਾਰਟ ਕੱਟ ਦਿਓ, ਆਹ ਕੱਟ ਦਿਓ, ਤੁਸੀਂ ਵੇਖਣਾ ਨਾ। ਇਸ ਕਰਕੇ ਜੇ ਰੋਸ਼ਨ ਸੈਕਟਰੀ ਚਾਹੁੰਦਾ ਵੀ ਸਰਪੰਚ ਦਾ ਰੁਤਬਾ ਪ੍ਰੋਟੋਕੋਲ ਮੁਤਾਬਕ ਬਹਾਲ ਕਰਨਾ ਤੇ ਮਤਲਬ ਨਹੀਂ ਸੀ ਇਹ ਮੁੰਡਾ ਮਰ ਜਾਂਦਾ। ਕੰਮ ਹੁੰਦੇ ਨਾ ਹੁੰਦੇ ਬਾਅਦ ਦੀ ਗੱਲ ਹੈ। ਮੇਰੇ ਹਿਸਾਬ ਨਾਲ ਪਹਿਲੀ FIR 'ਚ ਰੋਸ਼ਨ ਸੈਕਟਰੀ ਤੋਂ ਸ਼ੁਰੂ ਕਰਨੀ ਚਾਹੀਦੀ ਹੈ, ਫੇਰ ਸਾਰਾ ਗਲੋਟਾ ਉਧੜੂਗਾ ਵੀ ਕਿਹਨੇ ਕਿਹਨੇ ਕੀ ਕੀਤਾ।
ਤੁਸੀਂ ਵੀ ਇੰਨੇ ਸਾਲ ਸਰਪੰਚੀ ਕੀਤੀ ਹੈ, ਕੀ ਉਦੋਂ ਵੀ ਇਹ ਸਿਸਟਮ ਚੱਲਦਾ ਸੀ ਜੋ ਅੱਜ ਜਸ਼ਨ ਬਾਵਾ ਨਾਲ ਹੋਇਆ?
ਮੈਂ ਤੁਹਾਨੂੰ ਕਹਿ ਚੁੱਕਿਆ ਨਾ ਵੀ ਅਸੀਂ ਪਿਛਲੀ ਟਰਮ 'ਚ ਕੈਪਟਨ ਦੀ ਸਰਕਾਰ ਸੀ, ਉਦੋਂ ਵੀ ਅਸੀਂ ਸਰਪੰਚ ਸੀ, ਸਾਡੇ ਕਰਨ ਬਰਾੜ ਸੀ ਹਲਕਾ ਇੰਚਾਰਜ। ਬਿਲਕੁਲ ਨਹੀਂ, ਸਰਪੰਚ ਜਿੱਤਣ ਤੱਕ ਤਾਂ ਉਹਨਾਂ ਨੇ ਗਿਣਤੀ ਤਾਂ ਲੜਾਈ ਰੱਖੀਆਂ ਲੱਤਾਂ ਪੂਰੀਆਂ। ਜਦੋਂ ਰਿਜ਼ਲਟ ਆ ਕੇ ਸਰਟੀਫਿਕੇਟ ਹੱਥ 'ਚ ਆ ਗਿਆ, ਫਿਰ ਉਹਨਾਂ ਨੇ ਨਹੀਂ ਪੁੱਛਿਆ ਵੀ ਹਾਂ ਗ੍ਰਾਂਟ ਨਹੀਂ ਦਿੱਤੀ, ਨਹੀਂ ਦਿੱਤੀ, ਪਰ ਜੋ ਸਾਡੇ ਕੋਲੇ ਸੈਂਟਰ ਦੇ ਪੈਸੇ ਨਰੇਗਾ ਦੇ ਜਾਂ ਠੇਕਾ ਆਉਂਦਾ ਸੀ ਉਹਦੇ 'ਚ ਇੰਟਰਫੇਅਰ ਨਹੀਂ ਕੀਤੀ। ਜਿਹੜਾ ਸੈਕਟਰੀ ਅਸੀਂ ਚਾਹਿਆ ਉਹੀ ਸੈਕਟਰੀ ਲੱਗਿਆ। ਇੱਥੇ ਤਾਂ ਮੈਂ ਤਾਂ ਆਂਦੇ 5 ਸੈਕਟਰੀ ਬਦਲਤੇ ਮਹੀਨੇ 'ਚ, ਕਿਉਂਕਿ ਸੈਕਟਰੀ ਵੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਹਰੇਕ ਬੰਦੇ ਨੂੰ ਪਤਾ ਜਿਹੜਾ ਸਰਪੰਚ ਬਣ ਗਿਆ ਉਹਦੇ ਸੈਕਟਰੀ ਨੇ ਸਰਪੰਚ ਮੁਤਾਬਕ ਹੀ ਚੱਲਣਾ। ਭਾਵੇਂ ਕੋਈ ਹੁਣ ਮੇਰੇ ਵੀ ਜੇ ਮੇਰਾ ਦੁਸ਼ਮਣ ਬਣਿਆ, ਸੈਕਟਰੀ ਉਹਦੇ ਮੁਤਾਬਕ ਹੀ ਚੱਲੂਗਾ। ਇਸ ਕਰਕੇ ਪਹਿਲਾ ਸੈਕਟਰੀ ਵੇਖਿਆ ਮੈਂ ਮਹਾਂ ਮੂਰਖ, ਜਿਹੜੇ ਬੰਦੇ ਨੇ ਇੰਨਾ ਹੀਰਾ ਮੁੰਡਾ ਮਾਰਤਾ, ਤੂੰ ਐਮਐਲਏ ਤੈਨੂੰ ਜੋ ਮਰਜ਼ੀ ਕਹੀ ਜਾਂਦਾ, ਤੂੰ ਉਹਨੂੰ ਬਣਦਾ ਸਤਿਕਾਰ ਦੇ। ਹਾਂ, ਕੋਰਮ ਤੋੜਨ 'ਚ ਵੀ ਸੈਕਟਰੀ ਦਾ ਹੱਥ। ਜਦੋਂ ਮੈਂਬਰ ਆ, ਮੈਂਬਰਾਂ ਨੂੰ ਭੜਕਾਈ ਗਿਆ, ਸੈਕਟਰੀ ਭੜਕਾਈ ਗਿਆ, ਤੇ ਕੋਰਮ ਉੱਥੇ ਕੀ ਰਹੂਗਾ? ਫਿਰ ਮੈਂ ਇਹ ਦੱਸਣਾ ਚਾਹੁੰਦਾ, ਪ੍ਰਬੰਧਕ ਲਾਉਂਦੇ ਸੀ, ਜਵਾਕ ਨੂੰ ਨਹੀਂ ਪਤਾ ਸੀ। ਸਰਪੰਚ ਦੀ ਬਿਨਾਂ ਮਰਜ਼ੀ ਤੋਂ ਹਾਈ ਕੋਰਟ ਦਾ ਰੂਲ ਹੈ ਆ, ਮੇਰੀ ਜੇ ਵੀਡੀਓ ਹੋਰ ਸਰਪੰਚ ਵੀ ਵੇਖਣਗੇ, ਜਮਾਂ ਨਾ ਮੋਕ ਮਾਰਿਓ ਜੋ, ਜਿੰਨਾ ਚਿਰ ਸਰਪੰਚ ਲਿਖ ਕੇ ਨਹੀਂ ਦਿੰਦਾ ਪ੍ਰਬੰਧਕ ਨਹੀਂ ਲੱਗਦਾ। ਭਾਵੇਂ ਸਾਰੇ ਮੈਂਬਰ ਉਲਟ ਹੋ ਜਾਣ, ਸੱਤੇ ਦੇ ਸੱਤੇ ਉਲਟ ਹੋ ਜਾਣ, ਪ੍ਰਬੰਧਕ ਨਹੀਂ ਲੱਗ ਸਕਦਾ। ਜਿੰਨਾ ਚਿਰ ਸਰਪੰਚ ਨਹੀਂ ਲਿਖ ਕੇ ਦਿੰਦਾ ਵੀ ਮੇਰੇ ਨਾਲ ਮੈਂਬਰ ਹੈ ਨਹੀਂ ਤੇ ਪ੍ਰਬੰਧਕ ਲਾਇਆ ਜਾਓ। ਇਹਦਾ ਪਤਾ ਨਹੀਂ ਜਵਾਕ ਦੇ ਮਨ 'ਚ ਕਿਵੇਂ ਕੀ ਖਿਆਲ ਆਏ, ਕਿਵੇਂ ਡਰਾਇਆ ਉਹਨੂੰ, ਜਿਹੜਾ ਮਰਨ ਤਾਈਂ ਮਜਬੂਰ ਹੋ ਗਿਆ।
ਐਮਐਲਏ ਸਾਹਿਬ ਦਾ ਵੀ ਬਿਆਨ ਆਉਂਦਾ ਹੈ ਕਿ ਮੇਰਾ ਪੀਏ ਮੇਰਾ ਕਾਫੀ ਕਰੀਬੀ ਹੈ, ਮੇਰੇ ਪੁੱਤਾਂ ਤਰ੍ਹਾਂ ਹੈ, ਹਾਲਾਂਕਿ ਉਹ ਮੇਰੇ ਕੋਲ ਪੁੱਛ ਕੇ ਕੰਮ ਨਹੀਂ ਕਰਦਾ, ਪਰ ਇਹ ਜੋ 10 ਲੱਖ ਦਾ ਜੇ ਇਲਜ਼ਾਮ ਲਾ ਰਹੇ, ਸੌਦੇਬਾਜ਼ੀ ਕਰ ਰਹੇ ਨੇ, ਉਹ ਇਹਦੇ ਵੱਲੋਂ ਨਹੀਂ ਕੀਤਾ ਗਿਆ।
ਇਹ ਦੇਖੋ ਜੀ, ਵੇਖੋ ਨਾ ਤਾਂ ਆਪਾਂ ਪੈਸੇ ਦੇਣ ਵੇਲੇ ਕੋਲੇ ਸੀ, ਉਹ ਤਾਂ ਘਰ ਦੇ ਦੱਸ ਸਕਦੇ ਆ ਜਿਹਨੂੰ ਪੈਸੇ ਫੜਾਏ ਉਹ ਦੱਸ ਸਕਦੇ ਆ, ਜਾਂ ਜਿਹੜੀ ਇੱਥੇ ਕਮੇਟੀ ਬਣੀ ਉਹ ਦੱਸ ਸਕਦੀ ਹੈ। ਹਾਂ, ਮੈਂ ਐਵੇਂ ਪਾਪਾਂ ਦਾ ਭਾਗੀ ਬਣੀ ਜਾਵਾਂ, ਸਿਰਫ ਆਪਦੀ ਰਾਜਨੀਤੀ ਚਮਕਾਉਣ ਵਾਸਤੇ ਨਹੀਂ ਮੈਂ ਆਇਆ, ਨਾ ਮੈਂ ਪਾਰਟੀ ਦੀ ਗੱਲ ਕਰਾਂ, ਮੈਂ ਗੱਲ ਕਰਦਾ ਮੈਨੂੰ ਜਵਾਕ ਵੈਸੇ ਹੀ ਸੋਹਣਾ ਲੱਗਦਾ ਸੀ, ਬੰਦਾ ਤਾਂਦਾ ਸੋਹਣਾ ਸੀ, ਇਹੋ ਜਿਹੇ ਨਸ਼ਿਆਂ ਦੀ ਜ਼ਿੰਦਗੀ ਤੋਂ ਬਚ ਕੇ ਭਲਵਾਨ ਸੀ। ਉਹ ਭਲਵਾਨ ਦਾ ਇਹੋ ਜਿਹੇ ਨਿੱਜੀ ਦੁੱਖ 'ਚ ਆਇਆ, ਜੇ ਉਹਦੇ ਨਾਲ ਧੱਕਾ ਹੋਇਆ ਤਾਂ ਮੈਂ ਅਰਦਾਸ ਕਰਕੇ ਜਾਂਦਾ ਪ੍ਰਮਾਤਮਾ ਅੱਗੇ, ਗੁਰਦੁਆਰਾ ਪ੍ਰਗਟ ਸਾਹਿਬ ਹੈ, ਜਾਮਨੀ ਸਾਹਿਬ ਹੈ, ਪ੍ਰਮਾਤਮਾ ਜੇ ਉਹ ਜਵਾਕ ਨਾਲ ਜਿਹਨੇ ਧੱਕਾ ਕੀਤਾ ਨਾ, ਭਾਵੇਂ ਉਹ ਸੈਕਟਰੀ ਹੈ, ਭਾਵੇਂ ਸਰਪੰਚ, MLA, PA, ਉਹਦੀਆਂ ਤੂੰ ਕੁਲਾਂ ਦਾ ਨਾਸ ਕਰਦੀ, ਲੋਕਾਂ ਨੂੰ ਪਤਾ ਲੱਗੇ ਵੀ ਉਹ ਜਵਾਕ ਨਾਲ ਧੱਕਾ ਹੋਇਆ ਤੇ ਪ੍ਰਮਾਤਮਾ ਨੇ ਸਜ਼ਾ ਦਿੱਤੀ ਹੈ।